ਤਾਂ ਬੱਚਾ ਕਹਿੰਦਾ ਕੋਈ ਗੱਲ ਨਹੀਂ, ਰਿਫਿਊਜੀ ਲਾ ਦਿਓ ਜੀ, ਆਪਣੀ ਕਿਹੜੀ ਗੱਲ ਆ।
ਹਾਂ ਬਿਲਕੁਲ।
ਅਤੇ ਉਹਨੂੰ ਇਹ ਨਹੀਂ ਪਤਾ ਵੀ ਆਪਦੇ ਮਾਂ ਪਿਓ ਨੂੰ ਮਿਲਣ ਵਾਸਤੇ ਵੀ ਤਰਸ ਜੂਗਾ ਉਹ, ਆਪਦੇ ਪਿੰਡ ਆਉਣ ਨੂੰ ਵੀ ਤਰਸ ਜੂਗਾ।
ਹਾਂ ਬਿਲਕੁਲ।
ਰਿਫਿਊਜੀ ਕੇਸ ਲੱਗ ਗਿਆ, ਤੁਸੀਂ ਆ ਹੀ ਨਹੀਂ ਸਕਦੇ।
ਹੂੰ
ਜ਼ਿਆਦਾਤਰ ਜਿਹੜੇ ਬੰਦੇ ਪੁਰਾਣੇ ਟਾਈਮ 'ਚ ਰਿਫਿਊਜੀ ਗਏ ਆ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਕਿਤੇ ਵੀ ਜ਼ਿਆਦਾ ਗਏ ਆ, ਉਹ ਰਿਫਿਊਜੀ ਕੇਸ ਲਾ ਕੇ ਪੱਕੇ ਤਾਂ ਹੋ ਗਏ, ਉਹਨਾਂ ਨੂੰ ਇੰਡੀਆ ਦਾ ਵੀਜ਼ਾ ਹੀ ਨਹੀਂ ਮਿਲਦਾ, ਉਹ ਆ ਹੀ ਨਹੀਂ ਸਕਦੇ।
ਹੂੰ ਹੂੰ
ਉਹ ਕੀ ਕਰਦੇ ਆ, ਨੇਪਾਲ ਆਉਣਗੇ, ਨੇਪਾਲ ਤੋਂ ਕਾਠਮੰਡੂ, ਸੋਰੀ ਕਾਠਮੰਡੂ ਤੋਂ ਟੈਕਸੀ ਲੈ ਕੇ ਇੰਡੀਆ 'ਚ ਐਂਟਰੀ ਕਰਕੇ 2 ਨੰਬਰ ਰਾਹੀਂ ਆਉਂਦੇ ਉਹ।
ਹੂੰ ਹੂੰ ਹਾਂਜੀ। ਤੇ ਉਹਦਾ ਵੀ ਪਤਾ ਨਹੀਂ ਕਦੋਂ ਫੜੇ ਜਾਣ।
ਉਹ ਤਾਂ ਜੇ ਰੌਲਾ ਪੈ ਜੇ, ਮੰਨ ਲਓ ਜੇ ਕੱਲ੍ਹ ਨੂੰ ਕੋਈ 19-21 ਹੋ ਜੇ ਜਾਂ ਤੁਹਾਡੀ ਕੋਈ ਰਿਪੋਰਟ ਕਰਦੇ ਵੀ ਇਹ ਤਾਂ ਇੰਡੀਆ 'ਚ ਫਿਰਦਾ ਜਾਂ ਪੰਜਾਬ 'ਚ ਫਿਰਦਾ, ਤਾਂ ਉਹ ਤੁਹਾਡਾ ਜਿਹੜੀ ਕੈਨੇਡਾ ਗਵਰਨਮੈਂਟ ਆ ਜਾਂ ਆਸਟ੍ਰੇਲੀਆ ਜਾਂ ਕਿਤੋਂ ਦੀ ਵੀ ਤੁਸੀਂ ਲਾਈ ਹੈਗੀ ਆ, ਤਾਂ ਉਸ ਚੀਜ਼ ਵਾਸਤੇ ਚੈਲੰਜ ਹੋ ਸਕਦਾ।
ਹੂੰ। 19 21 ਹੋ ਜੇ। ਹੂੰ ਹੂੰ ਹੂੰ।
ਬੰਦਾ ਕਹਿੰਦਾ ਤੈਨੂੰ ਅਸੀਂ ਜਾਣ ਨੂੰ ਉੱਥੇ ਮਨ੍ਹਾ ਕੀਤਾ ਸੀਗਾ, ਤੂੰ ਉੱਥੇ ਕਿਉਂ ਗਿਆ?
ਕੋਈ ਨਹੀਂ ਰੱਖਦੇ ਰੱਖਦੇ। ਹੂੰ, ਬਿਲਕੁਲ ਬਿਲਕੁਲ। ਹੂੰ, ਅੱਛਾ, ਹਾਂ ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਆ ਬਾਈ, ਹੁਣ ਜਿਹੜੀ ਤੁਸੀਂ ਮੇਨ, ਹਾਲਾਂਕਿ ਸਵਾਲ ਤੁਸੀਂ ਖੁਦ ਹੀ ਚੱਕ ਲਿਆ ਕਿ ਲੋਕ ਪੁੱਛਦੇ ਆ, ਲੋਕ ਕਹਿੰਦੇ ਆ ਕਿ ਇੱਧਰ ਆ ਕੇ ਕਰੀਏ ਕੀ, ਇੱਧਰ ਆ ਕਰਾਂ ਕੀ। ਹੁਣ ਠੀਕ ਆ, ਕਰਨ ਆ ਗਿਆ, ਕਰਨ ਕਹਿੰਦਾ ਕਿ ਬੈਕ ਟੂ ਮਦਰਲੈਂਡ, ਠੀਕ ਹੈ, ਆਪਣੀ ਧਰਤੀ ਵੱਲ ਵਾਪਸ ਮੁੜੋ, ਪਰ ਇੱਧਰ ਆ ਕੇ ਕਰਨ ਖੁਦ ਕੀ ਕਰ ਰਿਹਾ? ਠੀਕ ਹੈ, ਉੱਧਰੋਂ ਪੈਸਾ ਕਮਾ ਲਿਆ, ਪਰ ਇੱਧਰ ਆ ਕੇ ਪੰਜਾਬ ਦੇ ਵਿੱਚ ਆ ਕੇ ਕੀ ਕਰ ਰਿਹਾ?
ਆਪਾਂ ਤਾਂ ਬਈ ਪੁਰਜੋਰ ਜਿਵੇਂ ਕਹਿੰਦੇ ਆ, ਆਪਦਾ ਪੁਰਾਣਾ ਬਜ਼ੁਰਗਾਂ ਵਾਲਾ ਖੇਤੀ ਕਰ ਰਹੇ ਹਾਂ
ਹੂੰ ਹੂੰ
ਫੁੱਲ ਟਾਈਮ। ਅਤੇ ਸਵੇਰੇ ਸ਼ਾਮ ਆਪਣੀ ਜਿਹੜੀ ਡੈਡੀਕੇਸ਼ਨ ਹੈ ਆਪਣੇ ਪੇਜ ਲਈ ਹੈ, ਬੈਕ ਟੂ ਮਦਰਲੈਂਡ ਪੰਜਾਬ ਲਈ ਹੈ। ਰੂਟੀਨ 'ਚ ਦੋ ਤਿੰਨ ਦੋ ਤਿੰਨ ਫੋਨ ਆਉਂਦੇ ਆ,
ਹੂੰ।
ਤੁਸੀਂ ਇਹ ਹਿਸਾਬ ਲਾ ਲਓ ਵੀ ਨਹੀਂ ਬਸ ਬਈ, ਅਤੇ ਰੂਟੀਨ 'ਚ ਦੋ ਤਿੰਨ ਫੋਨ ਆਉਂਦੇ ਹੀ ਆਉਂਦੇ ਆ।
ਪਾਣੀ ਹੋਰ? ਹੂੰ ਹੂੰ ਹੂੰ
ਇਹ ਨਹੀਂ ਪਤਾ ਹੁੰਦਾ ਵੀ ਤੜਕੇ 7 ਵਜੇ ਵੱਜ ਜਾਣਾ ਕਿ ਰਾਤ ਨੂੰ 1 ਵਜੇ ਵੱਜਣਾ, ਠੀਕ ਆ।
ਹੂੰ ਹੂੰ।
ਸਵੇਰੇ ਤੁਸੀਂ ਇਹ ਹਿਸਾਬ ਲਾ ਲਓ ਵੀ ਘੱਟੋ ਘੱਟ 7 ਕੁ ਵਜੇ ਤੋਂ ਲੈ ਕੇ 9:30 10 ਵਜੇ ਤੱਕ ਮੈਨੂੰ ਫੋਨ ਆਉਂਦੇ ਆ, ਅਤੇ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ ਦੇ ਕਈ ਵਾਰੀ 1-2 ਵੀ ਵੱਜ ਜਾਂਦੇ ਆ।
ਠੀਕ ਹੈ। ਫੋਨ 'ਤੇ।
ਹਾਂ, ਤੁਹਾਨੂੰ ਮੈਂ ਗੱਲ ਦੱਸਦਾ, ਐ ਮੇਰਾ ਕਮਰਾ, ਐ ਵਿਚਾਲੇ ਇੱਕ ਤੁਸੀਂ ਇਹ ਲਾ ਲਓ ਵੀ ਆਪਣਾ ਜਿੱਥੇ ਆਪਾਂ ਖੜ੍ਹ ਕੇ ਤਿਆਰ ਹੁੰਦੇ ਹਾਂ, ਡਰੈਸਿੰਗ ਏਰੀਆ, ਅਤੇ ਮੇਰਾ ਉੱਥੇ ਇੱਕ ਮੂੜਾ ਪਿਆ, ਠੀਕ ਆ।
ਹੂੰ ਹੂੰ ਹੂੰ। ਡਰੈਸਿੰਗ, ਹਾਂ। ਅੱਛਾ। ਹਾਂ।
ਉਹ ਝੁੰਡ 'ਤੇ ਮੇਰਾ ਮੂੜਾ ਪਿਆ, ਮੈਂ ਮੂੜੇ 'ਤੇ ਬਹਿੰਦਾ।
ਅੱਛਾ।
ਉਹਦਾ ਕਾਰਨ ਕੀ ਹੈ, ਤੇਰੀ ਭਾਬੀ ਨੇ ਅਤੇ ਬੇਟੇ ਨੇ ਸੌਣਾ ਹੁੰਦਾ, ਠੀਕ ਹੈ।
ਹਾਂ, ਵੀ ਪਰਿਵਾਰ ਡਿਸਟਰਬ।
ਅਤੇ ਮੈਂ ਬਸ ਮੈਨੂੰ ਫੋਨ ਆ ਜਾਏ, ਮੈਨੂੰ ਇਹ ਹੁੰਦਾ ਵੀ ਜਿੰਨਾ ਚਿਰ ਅਗਲੇ ਬੰਦੇ ਦੀ ਤਸੱਲੀ ਨਹੀਂ ਨਾ ਹੁੰਦੀ ਜਾਂ ਉਹਦੇ ਮੈਂ ਸਵਾਲਾਂ ਦੇ ਜਵਾਬ ਨਹੀਂ ਦੇ ਦਿੰਦਾ, ਓਨਾ ਚਿਰ ਮੈਂ ਉਹਦਾ ਫੋਨ ਨਾ ਕੱਟਾਂ।
ਹੂੰ ਹੂੰ।
ਜੇ ਮੈਨੂੰ ਫੋਨ ਵੀ ਆਉਂਦਾ ਤਾਂ ਮੈਨੂੰ ਪਹਿਲਾ ਸਵਾਲ ਬਾਈ ਬਿਜ਼ੀ ਤਾਂ ਨਹੀਂ ਸੀਗੇ, ਚਾਹੇ ਮੈਂ ਬਿਜ਼ੀ ਵੀ ਹੋਵਾਂ।
ਕਿਆ ਬਾਤ। ਹੂੰ ਹੂੰ
ਮੈਂ ਅੱਜ ਤੱਕ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਬਾਈ ਮੈਂ ਬਿਜ਼ੀ ਹਾਂ ਜਾਂ ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰਦਾ।
ਹੂੰ
ਮੇਰੇ ਇਹ ਹੁੰਦਾ ਵੀ ਇਹਨੇ ਪਤਾ ਨਹੀਂ ਮੇਰੇ 'ਤੇ ਕਿੰਨੀ ਕੁ ਉਮੀਦ ਲਾ ਕੇ ਫੋਨ ਕੀਤਾ ਇਹਨੇ ਮੈਨੂੰ, ਜਾਂ ਇਹਦੇ ਦਿਮਾਗ 'ਚ ਪਤਾ ਨਹੀਂ ਕੀ ਗੱਲ ਹੋਊਗੀ, ਠੀਕ ਆ।
ਹੂੰ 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 ਹੂੰ। ਅੱਛਾ,
ਫਿਰ ਮੇਰੇ ਜਦੋਂ ਤੱਕ ਉਹ ਤਸੱਲੀ ਨਹੀਂ ਆਉਂਦੀ, ਮੈਂ ਮੂਹਰੇ ਤੋਂ ਨਹੀਂ ਉੱਠਦਾ।
ਤਸੱਲੀ ਕਰਾ ਕੇ।
ਹਾਂ, 12 1 ਸਭ ਤੋਂ ਬਾਅਦ ਜਦੋਂ 2 ਘੰਟੇ, ਕਈ ਵਾਰੀ 3 ਘੰਟੇ ਕਿਸੇ ਨਾਲ ਗੱਲ ਹੋ ਜਾਂਦੀ ਹੈ, ਲਾਸਟ ਸਵਾਲ ਬਾਈ, ਜਿਹੜੇ ਭੈਣ ਦਾ ਫੋਨ ਆਉਂਦਾ ਉਹਦਾ ਇਹ ਹੁੰਦਾ, ਵੀਰੇ ਤੁਹਾਨੂੰ ਇਹ 'ਚ ਕੀ ਮਿਲਦਾ, ਹਨਾ?
ਹੂੰ ਮੈਂ ਵੀ ਪੁੱਛਣ ਲੱਗਿਆ ਸੀ, ਮੈਂ ਆਉਣ ਹੀ ਲੱਗਿਆ ਸੀ ਬਈ 2 ਘੰਟੇ, ਹਾਂ ਤੁਸੀਂ ਕਿਹਾ ਵੀ ਸਵੇਰੇ 2 ਘੰਟੇ, ਸ਼ਾਮ ਨੂੰ 2 ਘੰਟੇ ਲਾਏ, ਵੀ ਤੁਹਾਨੂੰ ਕੀ ਮਿਲਦਾ?
ਤੁਹਾਨੂੰ ਕੀ, ਹਾਂ ਹਾਂ
ਠੀਕ ਹੈ ਕਿ ਪੇਜ ਬਣਾ ਲਿਆ, ਪਰ ਤੁਹਾਨੂੰ ਉਹਦੇ ਨਾਲ ਕੀ ਮਿਲਦਾ, ਕੀ ਸਕੂਨ ਆ, ਕੀ ਮਿਲਦਾ?
ਹਾਂ ਹਾਂ, ਵੀ ਤੈਨੂੰ ਇਸ ਚੀਜ਼ 'ਚ ਕੀ ਫਾਇਦਾ ਜਾਂ ਤੈਨੂੰ ਕੀ। ਮੈਨੂੰ ਇਹ ਯਾਰ ਵੀ ਹਰ ਬੰਦਾ ਆਪਦੇ ਮਾਂ ਪਿਓ ਕੋਲੇ ਰਵੇ, punjab ਨੂੰ ਮੁੜੇ, punjab 'ਚ ਪੈਸਾ ਆਵੇ, punjab ਦੀ ਆਰਥਿਕਤਾ ਵਧੇ, ਹੈ ਨਾ।
ਹੂੰ ਹੂੰ।